ਹਾਂਜੀ, ਤੁਹਾਡਾ ਸਭ ਦਾ ਸਵਾਗਤ ਹੈ Education Simplified by OCDC channel ਦੇ ਉੱਪਰ। ਸੋ ਜੇ ਤੁਸੀਂ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਵੱਲੋਂ ਕੱਢੀ ਗਈਆਂ ਸਟਾਫ ਨਰਸ ਦੀਆਂ ਵੈਕੈਂਸੀਜ਼ ਵਾਸਤੇ ਪੇਪਰ ਦੀ ਤਿਆਰੀ ਕਰ ਰਹੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਅਗਰ ਤੁਸੀਂ GNM ਜਾਂ BSc nursing ਕਰ ਰਹੇ ਹੋ, ਤਾਂ ਵੀ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਦੇਖੋ। ਹਰ ਟੌਪਿਕ ਮਾਂ ਬੋਲੀ ਪੰਜਾਬੀ ਵਿੱਚ ਤੁਹਾਨੂੰ ਐਕਸਪਲੇਨ ਕੀਤਾ ਜਾਵੇਗਾ। ਕੰਪਲੀਟ ਨੋਟਸ PDF ਦੀ ਫਾਰਮ 'ਚ ਖਰੀਦਣ ਦੇ ਲਈ ਸੰਪਰਕ ਕਰ ਸਕਦੇ ਹੋ 9569677123 ਦੇ ਉੱਪਰ, ਅਤੇ ਜਾਂ ਫਿਰ ਤੁਸੀਂ ਵੀਡੀਓ ਕੋਰਸ ਵੀ ਜੁਆਇਨ ਕਰ ਸਕਦੇ ਹੋ, ਤਾਂ ਉਹਦੇ ਲਈ ਤੁਹਾਨੂੰ YouTube ਦੀ ਮੈਂਬਰਸ਼ਿਪ ਲੈਣੀ ਪਵੇਗੀ ਅਤੇ ਬਹੁਤ ਸਾਰੇ ਫ੍ਰੀ ਵੀਡੀਓਜ਼ ਵੀ ਤੁਹਾਨੂੰ ਮਿਲਦੇ ਰਹਿਣਗੇ। ਤਾਂ ਇਸ ਵੀਡੀਓ ਦਾ ਆਪਣਾ ਟੌਪਿਕ ਰਹੇਗਾ ਰੂਟਸ ਆਫ ਡਰੱਗ ਐਡਮਿਨਿਸਟ੍ਰੇਸ਼ਨ। ਤੁਹਾਨੂੰ ਹਰ ਰੂਟ ਆਫ ਡਰੱਗ ਐਡਮਿਨਿਸਟ੍ਰੇਸ਼ਨ ਦੇ ਫਾਇਦੇ ਅਤੇ ਨੁਕਸਾਨ ਵੀ ਇਸ ਵੀਡੀਓ 'ਚ ਦੱਸੇ ਜਾਣਗੇ। ਸੋ ਬਿਨਾਂ ਸਕਿਪ ਕੀਤੇ ਧਿਆਨ ਨਾਲ ਸੁਣੋ ਅਤੇ ਸਮਝੋ, ਕਿਉਂਕਿ ਇੱਕ ਨੰਬਰ ਨਾਲ ਵੀ ਜਿਹੜੀ ਗੇਮ ਆ ਉਹ ਬਦਲ ਜਾਂਦੀ ਹੈ। ਤਾਂ ਸ਼ੁਰੂ ਕਰਦੇ ਹਾਂ ਆਪਾਂ topic routes of drug administration. ਆਪਣਾ ਸਭ ਤੋਂ ਪਹਿਲਾਂ ਜੋ ਰੂਟ ਆਫ ਡਰੱਗ ਐਡਮਿਨਿਸਟ੍ਰੇਸ਼ਨ ਹੁੰਦਾ ਹੈ, ਉਹਦੇ 'ਚ ਆਉਂਦਾ ਹੈ ਆਪਣੇ ਕੋਲ ਓਰਲ ਰੂਟ। ਤਾਂ ਮੂੰਹ ਰਾਹੀਂ ਦਵਾਈ ਲੈਣ ਨੂੰ ਓਰਲ ਰੂਟ ਕਿਹਾ ਜਾਂਦਾ ਹੈ। ਲੈਟਿਨ ਭਾਸ਼ਾ ਦੇ ਵਿੱਚ ਇਸ ਨੂੰ PO ਦੇ ਨਾਲ ਡਿਨੋਟ ਕੀਤਾ ਜਾਂਦਾ ਹੈ। PO ਤੋਂ ਭਾਵ ਹੁੰਦਾ ਪਰ ਔਸ, ਠੀਕ ਹੈ ਜੀ। ਔਸ ਨੂੰ ਆਪਾਂ ਮੂੰਹ ਨੂੰ ਕਹਿੰਦੇ ਹਾਂ। OS ਜੋ ਔਸ ਹੁੰਦਾ ਹੈ, ਉਹ ਮੂੰਹ ਨੂੰ ਪ੍ਰਤੀਕ ਮਤਲਬ ਕਰਦਾ ਹੈ, ਠੀਕ ਹੈ ਜੀ। ਤਾਂ ਪਰ ਔਸ ਤੋਂ ਭਾਵ ਹੋ ਗਿਆ ਮੂੰਹ ਰਾਹੀਂ, ਯਾਨੀ ਕਿ ਮੂੰਹ ਦੇ ਰਸਤੇ ਜਿਹੜੀ ਦਵਾਈ ਲਈ ਜਾਵੇਗੀ, ਉਸ ਨੂੰ ਆਪਾਂ ਓਰਲ ਰੂਟ ਜਾਂ ਮੌਖਿਕ ਮਾਰਗ ਕਹਿੰਦੇ ਹਾਂ। ਹੁਣ ਇਸ ਦੇ ਫਾਇਦੇ ਕੀ ਨੇ? ਇਹ ਸਭ ਤੋਂ ਵੱਧ ਕਨਵੀਨੀਐਂਟ ਹੈ ਅਤੇ ਨਾਨ ਇਨਵੇਸਿਵ ਹੈ, ਠੀਕ ਹੈ ਜੀ। ਨਾਨ ਇਨਵੇਸਿਵ ਤੋਂ ਭਾਵ ਹੁੰਦਾ ਵੀ ਆਪਾਂ ਮੈਡੀਸਨ ਜਿਹੜੀ ਹੈਗੀ ਮੂੰਹ ਰਾਹੀਂ ਖਾ ਰਹੇ ਹਾਂ, ਆਪਾਂ ਕੋਈ ਸੂਈ ਵਗੈਰਾ ਜਿਹੜੀ ਹੈਗੀ ਆ ਉਹ ਸਰੀਰ ਦੇ ਵਿੱਚ ਇੰਜੈਕਟ ਨਹੀਂ ਕਰ ਰਹੇ। ਸੋ ਇਹ ਬਹੁਤ ਸੌਖਾ ਮੈਥਡ ਹੈ, ਸੁਵਿਧਾਜਨਕ ਹੈ, ਠੀਕ ਹੈ ਜੀ। ਇਸ ਰਸਤੇ ਦਵਾਈ ਦੇਣਾ ਬਹੁਤ ਸੌਖਾ ਹੈ। Easy to administer, typically without professional assistant, ਮਤਲਬ ਆਪਾਂ ਨੂੰ ਕਿਸੇ ਪੇਸ਼ਾਵਰ ਸਹਾਇਕ ਦੀ ਲੋੜ ਨਹੀਂ ਪੈਂਦੀ ਅਤੇ ਇਹ ਮੈਥਡ ਬਹੁਤ ਇਕਨੋਮਿਕਲ ਹੈ। Generally less expensive compare to other routes, ਮਤਲਬ ਇਸ ਦੇ ਵਿੱਚ ਕੋਈ ਜ਼ਿਆਦਾ ਖਰਚਾ ਨਹੀਂ ਆਉਂਦਾ ਅਤੇ ਸੇਫਰ ਹੈ। Slow absorption allow for some degree of error in dosing, ਮਤਲਬ ਜੋ ਆਪਾਂ ਮੌਖਿਕ ਰਸਤੇ ਰਾਹੀਂ, ਮੂੰਹ ਰਾਹੀਂ ਮੈਡੀਸਨ ਲੈਂਦੇ ਹਾਂ, ਉਸ ਦੀ ਅਬਜੋਰਪਸ਼ਨ ਯਾਨੀ ਕਿ ਉਹਦਾ ਸੋਖਣ ਬਾਡੀ ਦੇ ਵਿੱਚ ਬਹੁਤ ਹੌਲੀ ਹੁੰਦਾ ਹੈ। ਸੋ ਅਗਰ ਡੋਜ਼ ਥੋੜ੍ਹੀ ਜਿਹੀ ਗਲਤ ਵੀ ਲੈਤੀ ਜਾਂਦੀ ਹੈ, ਤਾਂ ਉਸ ਦੇ ਵਿੱਚ ਜ਼ਿਆਦਾ ਬੁਰਾ ਪ੍ਰਭਾਵ ਨਹੀਂ ਪੈਂਦਾ। ਹੁਣ ਆਪਾਂ ਗੱਲ ਕਰਾਂਗੇ ਕਿ ਜਿਹੜਾ ਓਰਲ ਰੂਟ ਹੈ, ਉਸ ਦੇ ਨੁਕਸਾਨ ਕੀ ਨੇ। ਤਾਂ ਸਭ ਤੋਂ ਮੇਜਰ ਕੁਐਸਚਨ ਤੁਹਾਡੇ ਪੇਪਰ 'ਚ ਪੁੱਛਿਆ ਜਾ ਸਕਦਾ ਹੈ ਫਸਟ ਪਾਸ ਇਫੈਕਟ, ਠੀਕ ਹੈ ਜੀ। ਫਸਟ ਪਾਸ ਇਫੈਕਟ ਹੁੰਦਾ ਹੈ drugs may be metabolized by liver before reaching systemic circulation. Systemic circulation ਤੋਂ ਭਾਵ ਹੁੰਦਾ ਹੈ ਡਰੱਗ ਦਾ ਬਲੱਡ ਦੇ ਵਿੱਚ ਜਾਣਾ, ਠੀਕ ਹੈ ਜੀ। ਜਿੰਨੀ ਡਰੱਗ ਬਲੱਡ ਦੇ ਵਿੱਚ ਜਾਂਦੀ ਹੈ, ਉਸ ਮਾਤਰਾ ਨੂੰ ਆਪਾਂ ਬਾਇਓ ਅਵੇਲੇਬਿਲਟੀ ਕਹਿੰਦੇ ਹਾਂ ਅਤੇ ਉਹੀ ਮਾਤਰਾ ਆਪਣੇ ਲਈ ਇੰਪੋਰਟੈਂਟ ਹੁੰਦੀ ਹੈ। ਕਲੀਅਰ ਹੈ?
ਸੋ ਲਿਵਰ ਦੇ ਵਿੱਚ ਜਦੋਂ ਕੋਈ ਡਰੱਗ ਜਾਏਗੀ, ਜਦੋਂ ਆਪਾਂ ਓਰਲ ਰੂਟ ਨਾਲ ਲੈਂਦੇ ਹਾਂ, ਤਾਂ ਲਿਵਰ ਉਸ ਨੂੰ ਮੈਟਾਬੋਲਾਈਜ਼ ਕਰਦਾ ਹੈ, ਯਾਨੀ ਕਿ ਇੱਕ ਕੰਪੋਨੈਂਟ ਨੂੰ ਕਿਸੇ ਹੋਰ ਕੰਪੋਨੈਂਟ ਦੇ ਵਿੱਚ ਬਦਲਦਾ ਹੈ। ਸੋ ਫਸਟ ਪਾਸ ਇਫੈਕਟ ਦੇ ਨਾਲ ਹੁੰਦਾ ਕੀ ਹੈ ਕਿ ਇਸ ਨਾਲ ਲਿਵਰ ਦੇ ਵਿੱਚ ਮੈਟਾਬੋਲਿਜ਼ਮ ਹੋਣ ਕਰਕੇ ਜੋ ਡਰੱਗ ਆਪਣੇ systemic circulation, ਯਾਨੀ ਕਿ ਬਲੱਡ ਵਿੱਚ ਜਾਂਦੀ ਹੈ, ਉਸ ਦੀ ਮਾਤਰਾ ਘੱਟ ਜਾਂਦੀ ਹੈ ਅਤੇ ਉਸ ਕਾਰਨ ਬਾਇਓ ਅਵੇਲੇਬਿਲਟੀ ਵੀ ਘੱਟ ਜਾਂਦੀ ਹੈ ਅਤੇ ਇਸ ਕਾਰਨ therapeutic effects, ਜਿਸ ਕਰਕੇ ਆਪਾਂ ਮੈਡੀਸਨ ਲੈਂਦੇ ਹਾਂ, ਉਹ ਪ੍ਰਭਾਵ, ਯਾਨੀ ਕਿ ਚੰਗਾ ਪ੍ਰਭਾਵ ਘੱਟ ਜਾਂਦਾ ਹੈ। ਠੀਕ ਹੈ ਜੀ। ਤਾਂ ਫਸਟ ਪਾਸ ਇਫੈਕਟ ਸਭ ਤੋਂ ਵੱਡਾ ਡਰੋਬੈਕ ਹੈ ਆਪਣੇ oral route of drug administration ਦਾ। ਹੁਣ ਆਪਾਂ ਗੱਲ ਕਰਾਂਗੇ ਅਗਲੇ ਇਫੈਕਟ ਦੀ। ਤਾਂ ਅਗਲੀ ਡੀਮੈਰਿਟ ਓਰਲ ਰੂਟ ਦੀ ਹੈ ਵੇਰੀਏਬਲ ਐਬਜ਼ੌਰਪਸ਼ਨ, ਕਿਉਂਕਿ ਹਰ ਇਨਸਾਨ ਡਿਫਰੈਂਟ ਤਰ੍ਹਾਂ ਦਾ ਫੂਡ ਖਾਂਦਾ ਹੈ, ਉਸਦੀ ਡਿਫਰੈਂਟ ਗੈਸਟਰੋ ਇੰਟੈਸਟਾਈਨਲ ਹੈਲਥ ਹੁੰਦੀ ਹੈ, ਪੀਐਚ ਹੁੰਦੀ ਹੈ ਅਤੇ ਗੈਸਟਰੋ ਇੰਟੈਸਟਾਈਨਲ ਮੋਟੀਲਿਟੀ ਹੁੰਦੀ ਹੈ। ਸੋ ਇਸ ਕਾਰਨ ਜਿੰਨੇ ਵੀ ਪੇਸ਼ੈਂਟ ਓਰਲ ਰੂਟ ਦੇ ਰਾਹੀਂ ਮੰਨ ਲਓ ਸੇਮ ਮੈਡੀਸਨ ਵੀ ਲੈਂਦੇ ਹਨ, ਤਾਂ ਹਰੇਕ ਪੇਸ਼ੈਂਟ ਦੇ ਵਿੱਚ ਜਿਹੜੀ ਐਬਜ਼ੌਰਪਸ਼ਨ ਹੈ ਉਹ ਅਲੱਗ-ਅਲੱਗ ਹੋਵੇਗੀ, ਕਿਉਂਕਿ ਹਰ ਫੂਡ ਜੋ ਹੈ ਉਹ ਡਰੱਗ ਦੇ ਨਾਲ ਇੰਟਰੈਕਟ ਕਰਦਾ ਹੈ। ਓਕੇ, ਅਤੇ ਤੁਹਾਡੇ ਪੇਟ ਦੇ ਅੰਦਰ, ਤੁਹਾਡੀ ਆਂਤੜੀ ਦੇ ਅੰਦਰ ਪੀਐਚ ਵੈਲਿਊ ਕਿੰਨੀ ਹੈ, ਯਾਨੀ ਕਿ ਐਸਿਡਿਕ ਹੈ ਜਾਂ ਬੇਸਿਕ ਹੈ, ਅਤੇ ਇੰਟੈਸਟਾਈਨ ਦੀ ਮੋਟੀਲਿਟੀ, ਯਾਨੀ ਕਿ ਮੂਵਮੈਂਟ ਜੋ ਹੈ ਉਹ ਕਿਸ ਤਰ੍ਹਾਂ ਦੀ ਹੈ, ਧੀਮੀ ਹੈ ਜਾਂ ਫਾਸਟ ਹੈ। ਸੋ ਹਰ ਤਰੀਕੇ ਕਾਰਨ, ਇਸ ਕਾਰਨ ਜਿਹੜੀ ਐਬਜ਼ੌਰਪਸ਼ਨ ਉਹ ਅਲੱਗ-ਅਲੱਗ ਹੋਵੇਗੀ ਅਤੇ ਅਲੱਗ-ਅਲੱਗ ਪ੍ਰਭਾਵ ਡੋਜ਼ ਦਾ ਉਸ ਵਿਅਕਤੀ ਦੇ ਉੱਪਰ ਪਵੇਗਾ। ਤਾਂ ਨੈਕਸਟ ਨੁਕਸਾਨ ਹੈ ਆਪਣੇ ਕੋਲ not suitable for all patients। ਇਸ ਦਾ ਅਰਥ ਹੋਇਆ ਕਿ ਜਿਹੜੇ ਵਿਅਕਤੀ, ਜਿਹੜੇ ਮਰੀਜ਼ ਸਵੈਲੋਇੰਗ, ਯਾਨੀ ਕਿ ਨਿਗਲਣ ਦੇ ਵਿੱਚ ਡਿਫੀਕਲਟੀ ਮਹਿਸੂਸ ਕਰਦੇ ਹੋਣ ਜਾਂ ਜਿਹੜੇ ਮਰੀਜ਼ਾਂ ਨੂੰ ਉਲਟੀ ਦੀ ਬਿਮਾਰੀ, ਯਾਨੀ ਕਿ ਵੋਮਿਟਿੰਗ ਦੀ ਪ੍ਰੋਬਲਮ ਹੋਵੇ, ਤਾਂ ਉਹਨਾਂ ਦੇ ਲਈ ਓਰਲ ਰੂਟ ਸਹੀ ਨਹੀਂ ਹੋ ਸਕਦਾ। ਠੀਕ ਹੈ ਜੀ। ਸੋ ਇਹ ਸੀਗੇ ਇਹਦੇ ਮੈਰਿਟ ਅਤੇ ਡੀਮੈਰਿਟਸ। ਤਾਂ ਹੁਣ ਆਪਾਂ ਗੱਲ ਕਰਾਂਗੇ ਅਗਲੇ ਰੂਟ ਆਫ ਡਰੱਗ ਐਡਮਿਨਿਸਟ੍ਰੇਸ਼ਨ ਦੀ, ਜੋ ਹੈ ਇੰਟਰਾਵੀਨਸ ਰੂਟ। ਤਾਂ ਜਦੋਂ ਵੇਨ ਦੇ ਰਾਹੀਂ ਆਪਾਂ ਇੰਜੈਕਸ਼ਨ ਦੇ ਮਾਧਿਅਮ ਨਾਲ ਮੈਡੀਸਨ ਦਿੰਦੇ ਹਾਂ, ਤਾਂ ਉਸ ਨੂੰ ਆਈਵੀ, ਯਾਨੀ ਕਿ ਇੰਟਰਾਵੀਨਸ ਰੂਟ ਕਿਹਾ ਜਾਂਦਾ ਹੈ। ਓਕੇ, ਸੋ ਇਹਦਾ ਫਾਇਦਾ ਇਹ ਹੈ ਕਿ ਇਹਦਾ ਐਕਸ਼ਨ ਸਭ ਤੋਂ ਤੇਜ਼ ਹੁੰਦਾ, rapid onset, immediate drug action, useful in emergencies। ਤਾਂ ਜਦੋਂ ਐਮਰਜੈਂਸੀ ਕੰਡੀਸ਼ਨ ਹੋਵੇ, ਕ੍ਰਿਟੀਕਲ ਸਿਚੁਏਸ਼ਨ ਹੋਵੇ, ਉਦੋਂ ਆਪਾਂ ਇੰਟਰਾਵੀਨਸ ਰੂਟ ਦੇ ਨਾਲ ਡਰੱਗ ਦੇਣਾ ਸਹੀ ਸਮਝਦੇ ਹਾਂ। ਅਤੇ precise control allow for accurate dosing। IV ਜੋ ਡੋਜ਼ ਹੁੰਦੀ ਹੈ ਉਹ ਐਕੂਰੇਟ ਹੁੰਦੀ ਹੈ, ਠੀਕ ਹੈ ਜੀ, ਅਤੇ ਸਹੀ ਮਾਤਰਾ, ਯਾਨੀ ਕਿ ਸਹੀ ਟਾਈਟ੍ਰੇਸ਼ਨ ਦੇ ਵਿੱਚ ਉਹ ਡਰੱਗ ਦਿੱਤੀ ਜਾ ਸਕਦੀ ਹੈ ਆਈਵੀ ਰੂਟ ਦੇ ਮਾਧਿਅਮ ਨਾਲ। ਓਕੇ, ਸੋ ਅੱਗੇ ਆਪਾਂ ਗੱਲ ਕਰਾਂਗੇ ਕਿ ਆਈਵੀ ਰੂਟ ਦੇ ਰਾਹੀਂ ਜਦੋਂ ਆਪਾਂ ਡਰੱਗ ਦਿੰਦੇ ਹਾਂ ਤਾਂ ਉਹਦੀ ਬਾਇਓ ਅਵੇਲੇਬਿਲਿਟੀ ਕੰਪਲੀਟ ਹੁੰਦੀ ਹੈ 100%। ਜਿੰਨੀ ਆਪਾਂ ਡਰੱਗ ਲਾਉਂਦੇ ਹਾਂ, ਉਨੀ ਹੀ systemic circulation ਦੇ ਵਿੱਚ, ਯਾਨੀ ਕਿ ਬਲੱਡ ਦੇ ਵਿੱਚ ਪਹੁੰਚਦੀ ਹੈ। ਸੋ ਇਹਦੇ ਸਭ ਤੋਂ ਵੱਡੇ ਫਾਇਦੇ ਹਨ ਇਹ ਆਈਵੀ ਰੂਟ ਦੇ।
ਨੈਕਸਟ ਆਪਾਂ ਗੱਲ ਕਰੀਏ ਆਈਵੀ ਰੂਟ ਦੇ ਨੁਕਸਾਨ ਬਾਰੇ, ਤਾਂ ਪਹਿਲਾ ਨੁਕਸਾਨ ਹੈ it is invasive, ਮਤਲਬ it require skilled personnel to administer। ਠੀਕ ਹੈ ਜੀ, ਜੋ ਪੇਸ਼ੇਵਰ ਹੁੰਦਾ, ਜਿਸ ਦੇ ਕੋਲ ਨਿਪੁੰਨਤਾ ਹੁੰਦੀ ਹੈ, ਉਹੀ ਆਈਵੀ ਰੂਟ ਦੇ ਨਾਲ ਡਰੱਗ ਪੇਸ਼ੈਂਟ ਨੂੰ ਲਗਾ ਸਕਦਾ ਹੈ। Risk of infection, potential for infection at the injection site, ਕਿ ਜਿਸ ਜਗ੍ਹਾ ਦੇ ਉੱਪਰ ਇੰਜੈਕਸ਼ਨ ਲਗਾਇਆ ਜਾਂਦਾ ਹੈ, ਉੱਥੇ ਸੰਕਰਮਣ, ਯਾਨੀ ਕਿ ਉੱਥੇ ਇਨਫੈਕਸ਼ਨ ਦੇ ਚਾਂਸ ਹੁੰਦੇ ਹਨ। ਅਤੇ ਇਹ ਰੂਟ ਐਕਸਪੈਂਸਿਵ ਹੈ, higher cost due to equipment, ਕਿਉਂਕਿ ਇਹਦੇ 'ਚ ਸਰਿੰਜ ਦੀ, ਨੀਡਲ ਦੀ ਵਰਤੋਂ ਹੋਣੀ ਹੈ ਅਤੇ ਪ੍ਰੋਫੈਸ਼ਨਲ ਤੋਂ ਹੀ ਆਪਾਂ ਇਹ ਇੰਜੈਕਸ਼ਨ ਲਗਵਾ ਸਕਦੇ ਹਾਂ। ਸੋ ਇਸ ਕਰਕੇ ਓਰਲ ਰੂਟ ਦੇ ਕੰਪੈਰੀਟਿਵ, ਉਹਦੀ ਤੁਲਨਾ ਦੇ ਵਿੱਚ ਇਹ ਰੂਟ ਥੋੜ੍ਹਾ ਜਿਹਾ ਮਹਿੰਗਾ ਸਾਬਿਤ ਹੁੰਦਾ ਹੈ। ਤੀਸਰਾ ਰੂਟ ਆਉਂਦਾ ਹੈ ਇੰਟਰਾਮਸਕਿਊਲਰ ਰੂਟ, IM route ਇਸ ਨੂੰ ਕਿਹਾ ਜਾਂਦਾ ਹੈ ਸ਼ਾਰਟ ਦੇ ਵਿੱਚ। ਤਾਂ ਇਹਦਾ ਸਭ ਤੋਂ ਵੱਡਾ ਫਾਇਦਾ ਹੈ ਰਿਲੇਟਿਵਲੀ ਫਾਸਟ ਐਬਜ਼ੌਰਪਸ਼ਨ। ਠੀਕ ਹੈ ਜੀ, ਕਿ ਇਹ ਫਾਸਟਰ ਹੈ ਓਰਲ ਰੂਟ ਨਾਲੋਂ, ਪਰ ਆਈਵੀ ਨਾਲੋਂ ਇਹ ਸਲੋ ਹੁੰਦਾ ਹੈ। ਤਾਂ ਇਹ ਤੁਸੀਂ ਧਿਆਨ ਰੱਖਣਾ ਹੈ ਕਿ ਓਰਲ ਰੂਟ ਨਾਲੋਂ ਇੰਟਰਾਮਸਕਿਊਲਰ ਰੂਟ ਜ਼ਿਆਦਾ ਤੇਜ਼ ਹੁੰਦਾ ਹੈ, ਪਰ ਇੰਟਰਾਵੇਨਸ ਰੂਟ ਨਾਲੋਂ ਇੰਟਰਾਮਸਕਿਊਲਰ ਰੂਟ ਸਲੋ ਹੁੰਦਾ ਹੈ। ਇੰਟਰਾਮਸਕਿਊਲਰ ਰੂਟ ਦਾ ਅਗਲਾ ਫਾਇਦਾ ਹੈ suitable for depot injections, it allow for sustained drug release, ਕਿ ਆਪਾਂ ਇਸ ਮਾਧਿਅਮ ਨਾਲ ਅਜਿਹੇ ਇੰਜੈਕਸ਼ਨ ਲਗਾ ਸਕਦੇ ਹਾਂ ਜੋ ਹੌਲੀ ਹੌਲੀ ਨਿਰੰਤਰ ਕੁਛ ਕੁਛ ਅਮਾਊਂਟ ਮੈਡੀਸਨ ਦੀ ਰਿਲੀਜ਼ ਕਰਦੇ ਰਹਿੰਦੇ ਹਨ, ਤਾਂ ਉਸ ਨੂੰ ਆਪਾਂ ਡਿਪੋ ਇੰਜੈਕਸ਼ਨ ਕਹਿੰਦੇ ਹਾਂ। ਹੁਣ ਆਪਾਂ ਗੱਲ ਕਰੀਏ ਇਸ ਦੇ ਦੋਸ਼, ਯਾਨੀ ਕਿ ਡੀਮੈਰਿਟਸ ਦੀ, ਤਾਂ ਇਹਦਾ ਪਹਿਲਾ ਨੁਕਸਾਨ ਹੈ ਕਿ ਇੰਟਰਾਮਸਕਿਊਲਰ ਜੋ ਇੰਜੈਕਸ਼ਨ ਆਪਾਂ ਲਗਾਉਂਦੇ ਹਾਂ, ਉਹ ਪੇਨਫੁਲ ਅਤੇ ਡਿਸਕੰਫਰਟ ਹੋ ਸਕਦਾ ਹੈ। Okay, injection can be painful, ਯਾਨੀ ਕਿ ਇਹ ਦਰਦਨਾਕ ਹੋ ਸਕਦਾ ਜਦੋਂ ਆਪਾਂ ਸੂਈ ਇੰਟਰਾਮਸਕੂਲਰ ਰੂਟ ਦੇ ਵਿੱਚ ਲਗਾਉਂਦੇ ਹਾਂ। ਫਿਰ ਹੈ ਰਿਸਕ ਆਫ ਨਰਵ ਡੈਮੇਜ। ਕਈ ਵਾਰ ਕੀ ਹੁੰਦਾ ਕਿ ਕੁਛ ਪੇਸ਼ੇਵਰ ਨਹੀਂ ਹੁੰਦੇ ਜੋ ਇੰਜੈਕਸ਼ਨ ਲਗਾਉਂਦੇ ਹਨ, ਤਾਂ ਉਹ ਇੰਪਰੋਪਰ ਟੈਕਨੀਕ ਨਾਲ ਇੰਜੈਕਸ਼ਨ ਲਗਾ ਕੇ ਨਰਵ ਨੂੰ ਇੰਜਰਡ ਕਰ ਸਕਦੇ ਹਨ। ਅਗਲਾ ਹੈ ਵੋਲੀਅਮ ਲਿਮੀਟੇਸ਼ਨ, ਕਿ ਆਪਾਂ ਇੰਟਰਾਮਸਕਿਊਲਰ ਰੂਟ ਦੇ ਰਾਹੀਂ ਬਹੁਤ ਘੱਟ ਅਮਾਊਂਟ ਹੀ ਡਰੱਗ ਦੀ ਲਗਾ ਸਕਦੇ ਹਾਂ, ਜ਼ਿਆਦਾ ਅਮਾਊਂਟ ਆਪਾਂ 3 ml ਤੋਂ ਜ਼ਿਆਦਾ ਅਮਾਊਂਟ ਇੰਜੈਕਟ ਨਹੀਂ ਕਰ ਸਕਦੇ। Fourth route of drug administration ਆਪਣੇ ਕੋਲ ਹੈ ਸਬਕੂਟੇਨੀਅਸ SC route. ਠੀਕ ਹੈ ਜੀ, ਤਾਂ ਇਹ ਕੀ ਹੈ ਕਿ ਇਹਦਾ ਸਭ ਤੋਂ ਵੱਡਾ ਫਾਇਦਾ ਹੈ ease of administration, can be self administered, ਕਿ ਜਿਹੜਾ ਪੇਸ਼ੈਂਟ ਹੈ ਉਹ ਸਬਕੂਟੇਨੀਅਸ ਦੇ ਰਸਤੇ ਆਪਣੇ ਆਪ ਵੀ ਮੈਡੀਸਨ ਲਗਾਉਣਾ ਸਿੱਖ ਸਕਦਾ ਹੈ। Slow sustained absorption, provide prolonged drug effect, ਮਤਲਬ ਸਬਕੂਟੇਨੀਅਸ ਰੂਟ ਦੇ ਰਸਤੇ ਜਿਹੜਾ ਡਰੱਗ ਦਾ ਐਕਸ਼ਨ ਉਹ ਸਲੋ ਹੁੰਦਾ ਹੈ। ਮਤਲਬ ਸਸਟੇਨਡ ਤੋਂ ਭਾਵ ਹੁੰਦਾ ਹੈ ਕਿ ਲਗਾਤਾਰ ਡਰੱਗ ਦਾ ਐਕਸ਼ਨ ਲੰਬੇ ਸਮੇਂ ਤੱਕ ਬਣਿਆ ਰਹਿੰਦਾ ਹੈ, ਸੋ ਲੰਬੇ ਸਮੇਂ ਤੱਕ ਇਸ ਦਾ ਇਫੈਕਟ ਆਉਂਦਾ ਰਹਿੰਦਾ ਹੈ। ਤਾਂ ਡੀਮੈਰਿਟ ਇਸ ਦੀ ਹੈ variable absorption, affected by blood flow, ਕਿ ਮਰੀਜ਼ ਦੇ ਅੰਦਰ ਬਲੱਡ ਫਲੋ ਦੀ ਸਥਿਤੀ ਕੀ ਹੈ ਅਤੇ ਇੰਜੈਕਸ਼ਨ ਸਾਈਟ, ਜਿੱਥੇ ਇੰਜੈਕਸ਼ਨ ਲਗਾਇਆ ਹੈ, ਉੱਥੇ ਬਲੱਡ ਦਾ ਫਲੋ ਕਿਸ ਤਰ੍ਹਾਂ ਦਾ ਹੈ, ਉਹਦੇ ਅਕੋਰਡਿੰਗ ਐਬਜ਼ੌਰਪਸ਼ਨ ਘੱਟ ਵੱਧ ਹੋ ਸਕਦੀ ਹੈ। ਸੋ ਇਹ ਇਸ ਦਾ ਨੁਕਸਾਨ ਹੈ। Okay, irritation and pain possible at the injection site, ਜਿੱਥੇ ਸਬਕੂਟੇਨੀਅਸ ਇੰਜੈਕਸ਼ਨ ਲਗਾਇਆ ਜਾਂਦਾ ਹੈ, ਉੱਥੇ ਇਰੀਟੇਸ਼ਨ ਹੋ ਸਕਦੀ ਹੈ ਅਤੇ ਉੱਥੇ ਆਪਣਾ ਜਿਹੜਾ ਪੇਨ ਹੈ, ਉਹ ਵੀ ਹੋ ਸਕਦਾ ਹੈ। ਫਿਰ ਹੈ ਲਿਮਟਿਡ ਵੋਲੀਅਮ, ਕਿ ਓਨਲੀ ਸਮਾਲ ਵੋਲੀਅਮ ਹੀ ਇਸ ਰਸਤੇ ਵੀ ਲਗਾਇਆ ਜਾ ਸਕਦਾ ਹੈ। Next important route of drug administration ਆਪਣੇ ਕੋਲ ਹੈ ਸਬ ਲਿੰਗੁਅਲ, ਜਿਸ ਨੂੰ ਆਪਾਂ ਬੱਕਲ ਰੂਟ ਵੀ ਕਹਿੰਦੇ ਹਾਂ। ਸਬ ਤੋਂ ਭਾਵ ਹੁੰਦਾ ਥੱਲੇ, ਲਿੰਗੁਅਲ ਤੋਂ ਭਾਵ ਹੁੰਦਾ ਜੀਭ, ਤਾਂ ਜੀਭ ਥੱਲੇ ਜੋ ਗੋਲੀ ਰੱਖੀ ਜਾਂਦੀ ਹੈ, ਉਸ ਨੂੰ ਆਪਾਂ ਸਬ ਲਿੰਗੁਅਲ ਰੂਟ ਕਹਿ ਸਕਦੇ ਹਾਂ। ਅਤੇ ਇਸ ਦੇ ਵਿੱਚ ਤੁਸੀਂ ਮੇਨ ਐਗਜ਼ਾਮਪਲ ਸੁਣੀ ਹੋਵੇਗੀ ਸੋਰਬੀਟਰੇਟ ਦੀ। ਜਿਹੜੇ ਲੋਕਾਂ ਨੂੰ ਹਾਰਟ ਦੀ ਬਿਮਾਰੀ ਹੁੰਦੀ ਹੈ, ਤਾਂ ਉਹਨਾਂ ਨੂੰ ਸੋਰਬੀਟਰੇਟ ਦੀ ਮੈਡੀਸਨ ਹਮੇਸ਼ਾ ਆਪਣੀ ਪੋਕਟ 'ਚ ਰੱਖਣ ਲਈ ਕਿਹਾ ਜਾਂਦਾ ਹੈ। ਜਦੋਂ ਹੀ ਉਹਨਾਂ ਨੂੰ ਅਜਿਹੇ ਸਿੰਪਟਮ ਦਿਖਾਈ ਦੇਣ ਹਾਰਟ ਅਟੈਕ ਦੇ, ਤਾਂ ਉਹ ਸੋਰਬੀਟਰੇਟ ਦੀ ਗੋਲੀ ਆਪਣੀ ਜੀਭ ਥੱਲੇ ਰੱਖ ਸਕਦੇ ਹਨ। ਇਸੇ ਤਰ੍ਹਾਂ ਬਲੱਡ ਪ੍ਰੈਸ਼ਰ ਦੀ ਬਿਮਾਰੀ ਤੋਂ ਪੀੜਤ ਲੋਕਾਂ ਦੇ ਲਈ ਡੈਪਿਨ ਨਾਮ ਦਾ ਇੱਕ ਕੈਪਸੂਲ ਆਉਂਦਾ, ਉਸ ਨੂੰ ਵੀ ਜੀਭ ਦੇ ਥੱਲੇ ਨਿਚੋੜਿਆ ਜਾਂਦਾ ਹੈ। ਸੋ ਇਹ ਰੂਟ ਹੁੰਦਾ ਆਪਣਾ ਸਬ ਲਿੰਗੁਅਲ। ਸੋ ਸਬ ਲਿੰਗੁਅਲ ਦਾ ਸਭ ਤੋਂ ਵੱਡਾ ਫਾਇਦਾ ਹੈ ਕਿ ਜਿਹੜੀ ਡਰੱਗ ਆਪਾਂ ਸਬ ਲਿੰਗੁਅਲ ਰਸਤੇ ਦਿੰਦੇ ਹਾਂ, ਉਸ ਦਾ ਔਨਸੈਟ ਆਫ ਐਕਸ਼ਨ ਇਮੀਡੀਏਟਲੀ ਹੁੰਦਾ ਹੈ ਅਤੇ ਉਹ ਡਰੱਗ ਡਾਈਜੈਸਟਿਵ ਸਿਸਟਮ, ਯਾਨੀ ਕਿ ਪਾਚਨ ਪ੍ਰਣਾਲੀ ਦੇ ਵਿੱਚ ਅਤੇ ਲੀਵਰ ਦੇ ਵਿੱਚ ਨਹੀਂ ਜਾਂਦੀ, ਠੀਕ ਹੈ ਜੀ। ਸੋ ਇਸਦਾ ਫਸਟ ਪਾਸ ਮੈਟਾਬੋਲਿਜ਼ਮ ਨਹੀਂ ਹੁੰਦਾ। ਸੋ ਇਹ ਸਭ ਤੋਂ ਵੱਡਾ ਫਾਇਦਾ ਸਬ ਲਿੰਗੁਅਲ ਰੂਟ ਦਾ। ਅੱਗੇ ਆਪਾਂ ਗੱਲ ਕਰੀਏ ਕਿ ਇਹ ਕਨਵੀਨੀਐਂਟ ਹੈ, ਬਹੁਤ ਈਜ਼ੀ ਹੈ ਅਤੇ ਨੋਨ ਇਨਵੇਸਿਵ ਹੈ, ਇਸ ਦੇ ਵਿੱਚ ਕੋਈ ਸੂਈ ਦਾ ਇਸਤੇਮਾਲ ਨਹੀਂ ਹੁੰਦਾ। ਅਤੇ ਜੇ ਆਪਾਂ ਨੁਕਸਾਨ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਤਾਂ taste issue. Some drugs may have unpleasant taste, ਕਿ ਕੁਝ ਜਿਹੜੀਆਂ ਡਰੱਗਸ ਨੇ, ਉਹਨਾਂ ਦਾ ਟੇਸਟ ਵਧੀਆ ਨਹੀਂ ਹੋ ਸਕਦਾ। Not suitable for all drugs, limited to lipid soluble and potent drugs. ਮਤਲਬ ਹਰ ਡਰੱਗ ਨੂੰ ਸਬਲਿੰਗੁਅਲ ਦੇ ਰਾਹੀਂ, ਰਸਤੇ ਦੇ ਰਾਹੀਂ ਨਹੀਂ ਦਿੱਤਾ ਜਾ ਸਕਦਾ, ਠੀਕ ਹੈ ਜੀ। ਸਿਰਫ ਕੁਝ ਡਰੱਗ ਹੀ ਦਿੱਤੇ ਜਾ ਸਕਦੇ ਇਸ ਰਸਤੇ, ਜਿਹੜੀਆਂ ਫੈਟ ਦੇ ਵਿੱਚ ਘੁਲਣਸ਼ੀਲ ਹੋਣ, ਯਾਨੀ ਕਿ ਲਿਪਿਡ ਸੋਲੂਬਲ ਹੋਣ ਅਤੇ ਪੋਟੈਂਟ, ਯਾਨੀ ਕਿ ਬਹੁਤ ਸ਼ਕਤੀਸ਼ਾਲੀ ਜਿਹੜੇ ਡਰੱਗਸ ਨੇ, ਜਿਨ੍ਹਾਂ ਦਾ ਐਕਸ਼ਨ ਆਪਾਂ ਨੂੰ ਇਮੀਡੀਏਟਲੀ ਚਾਹੀਦਾ ਹੁੰਦਾ ਗਾ, ਤਾਂ ਉਹਨਾਂ ਨੂੰ ਹੀ ਇਸ ਰਸਤੇ ਦਿੱਤਾ ਜਾ ਸਕਦਾ ਗਾ। ਨੈਕਸਟ ਜੋ ਰੂਟ ਆਫ ਡਰੱਗ ਐਡਮਿਨਿਸਟ੍ਰੇਸ਼ਨ ਹੈ, ਉਹ ਹੈ ਰੈਕਟਲ ਰੂਟ, ਠੀਕ ਹੈ ਜੀ। ਰੈਕਟਲ ਪੰਜਾਬੀ 'ਚ ਆਪਾਂ ਕਹਾਂਗੇ ਗੁਦਾ ਦੇ ਰਸਤੇ। ਐਨਸ, ਜਿੱਥੋਂ ਵੇਸਟ ਮੈਟਰ ਬੋਡੀ ਦਾ ਨਿਕਲਦਾ ਹੈ, ਉਸ ਪਾਰਟ ਨੂੰ ਗੁਦਾ ਕਿਹਾ ਜਾਂਦਾ ਹੈ ਜਾਂ ਐਨਸ ਕਿਹਾ ਜਾਂਦਾ ਹੈ। ਤਾਂ ਉਸ ਰਸਤੇ ਜੋ ਮੈਡੀਸਨ ਦਿੱਤੀ ਜਾਵੇ, ਉਸ ਨੂੰ ਰੈਕਟਲ ਰੂਟ ਕਿਹਾ ਜਾਂਦਾ ਹੈ। ਓਕੇ, ਸੋ ਇਹ ਜਿਹੜਾ ਮੈਥਡ ਹੈ, ਇਹ ਆਲਟਰਨੇਟਿਵ ਮੈਥਡ ਹੈ to the oral route, useful when oral administration is not possible. ਮਤਲਬ ਜਿੱਥੇ ਮੂੰਹ ਦੇ ਰਸਤੇ ਡਰੱਗ ਦੇਣੀ ਸੰਭਵ ਨਾ ਹੋਵੇ, ਉੱਥੇ ਰੈਕਟਲ ਰੂਟ ਵਰਤਿਆ ਜਾ ਸਕਦਾ ਗਾ। Partial avoidance of first pass metabolism, ਕਿ ਜਿਹੜੀ ਡਰੱਗ ਰੈਕਟਲ ਰੂਟ ਦੇ ਰਾਹੀਂ ਦਿੱਤੀ ਜਾਵੇਗੀ, ਉਹ ਫਸਟ ਪਾਸ ਜਿਹੜਾ ਇਫੈਕਟ ਹੈ, ਉਸ ਤੋਂ ਪ੍ਰਭਾਵਿਤ ਤਾਂ ਹੋਵੇਗੀ, ਪਰ ਓਰਲ ਦੇ ਕੰਪੈਰੀਟਿਵ ਘੱਟ ਪ੍ਰਭਾਵਿਤ ਹੋਵੇਗੀ। ਰੈਕਟਲ ਰੂਟ ਦੇ ਨੁਕਸਾਨ ਕੀ ਨੇ? ਪਹਿਲਾ ਹੈਗਾ ਵੇਰੀਏਬਲ ਐਬਜ਼ੌਰਪਸ਼ਨ, ਕਿ ਇਹ ਇਨਕਨਸਿਸਟੈਂਟ ਅਤੇ ਅਨਪ੍ਰੈਡਿਕਟੇਬਲ ਹੈ, ਕਿ ਵੀ ਇਸ ਰਸਤੇ ਜਿਹੜੀ ਮੈਡੀਸਨ ਆ, ਉਹ ਕੰਟੀਨਿਊਸਲੀ ਜਾਂ ਪ੍ਰੋਪਰ ਮਾਤਰਾ ਦੇ ਵਿੱਚ systemic circulation ਜਾਏਗੀ ਜਾਂ ਨਹੀਂ ਜਾਏਗੀ। ਫਿਰ ਹੈ patient discomfort, may cause discomfort or embarrassment. ਜਿਹੜਾ ਰੋਗੀ ਹੈ, ਜਿਹੜਾ ਮਰੀਜ਼ ਹੈ, ਉਹਦੇ ਲਈ ਇਹ ਅਸੁਵਿਧਾਜਨਕ ਹੋ ਸਕਦਾ ਹੈ, ਸ਼ਰਮਿੰਦਗੀ ਦਾ ਕਾਰਨ ਬਣ ਸਕਦਾ, ਕਿਉਂਕਿ ਐਨਸ ਦੇ ਰਸਤੇ ਡਰੱਗ ਨੂੰ ਇਨਸਰਟ ਕਰਨਾ ਹਰ ਕੋਈ ਜਿਹੜਾ ਵਿਅਕਤੀ ਹੈ, ਉਹ ਅਵੋਇਡ ਕਰਦਾ ਹੈ।
ਸੱਤਵਾਂ ਰੂਟ ਆਫ ਡਰੱਗ ਐਡਮਿਨਿਸਟ੍ਰੇਸ਼ਨ ਆਪਣੇ ਕੋਲ ਹੈ ਜੀ ਟੌਪੀਕਲ ਰੂਟ। ਟੌਪੀਕਲ ਤੋਂ ਭਾਵ ਹੁੰਦਾ ਹੈ ਜਿਹੜੀਆਂ ਡਰੱਗਸ ਆਪਾਂ ਸਕਿਨ ਦੇ ਉੱਪਰ, ਚਮੜੀ ਦੇ ਉੱਪਰ ਅਪਲਾਈ ਕਰਦੇ ਹਾਂ, ਠੀਕ ਹੈ ਜੀ, ਤਾਂ ਇਹ ਡਰੱਗਸ ਡਾਇਰੈਕਟਲੀ ਬਲੱਡ ਦੇ ਅੰਦਰ ਨਹੀਂ ਜਾਂਦੀਆਂ। ਸੋ ਇਹਨਾਂ ਦਾ ਜਿਹੜਾ ਪ੍ਰਭਾਵ ਹੈ, ਉਹ ਜਿੱਥੇ ਆਪਾਂ ਮੈਡੀਸਨ ਲਗਾਉਂਦੇ ਹਾਂ ਉੱਥੇ ਹੀ ਹੁੰਦਾ। ਇਸ ਕਰਕੇ ਇਸ ਨੂੰ ਲੋਕਲਾਈਜ਼ਡ ਇਫੈਕਟ ਕਿਹਾ ਜਾਂਦਾ ਹੈ। ਸੋ ਆਪਾਂ ਇੱਥੇ ਡਾਇਰੈਕਟ ਐਪਲੀਕੇਸ਼ਨ ਕਰਦੇ ਹਾਂ ਅਫੈਕਟਡ, ਯਾਨੀ ਕਿ ਪ੍ਰਭਾਵਿਤ ਏਰੀਆ ਦੇ ਉੱਪਰ। ਤਾਂ ਇਹਦੇ 'ਚ ਐਗਜ਼ਾਮਪਲ ਆਉਂਦੀ ਹੈ ਕਰੀਮਸ ਅਤੇ ਓਇੰਟਮੈਂਟਸ। ਤਾਂ ਇਹ ਵੀ ਨਾਨ ਇਨਵੇਜ਼ਿਵ ਹੈ, ਠੀਕ ਹੈ ਜੀ। ਸਿਸਟੈਮਿਕ ਸਾਈਡ ਇਫੈਕਟ ਇਹਦੇ ਬਹੁਤ ਹੀ ਰੇਅਰ, ਬਹੁਤ ਹੀ ਘੱਟ ਹੁੰਦੇ ਹਨ। ਤਾਂ ਇਹਦਾ ਨੁਕਸਾਨ ਕੀ ਹੈ? ਲਿਮਿਟਡ ਟੂ ਸਰਫੇਸ ਏਰੀਆ, ਕਿ ਜਿਹੜੇ ਟੌਪੀਕਲ ਰੂਟ ਹੈ ਉਹ ਸਿਰਫ ਸਰਫੇਸ ਏਰੀਆ, ਯਾਨੀ ਕਿ ਸਤ੍ਹਾ ਦੇ ਉੱਪਰ ਹੀ ਕੰਮ ਕਰਦਾ ਹੈ, ਤਾਂ ਇਹ ਡੀਪ ਪਾਰਟਸ ਦੇ ਉੱਪਰ ਕੰਮ ਨਹੀਂ ਕਰਦਾ। Not suitable for deep or systemic effects. ਉਸ ਤੋਂ ਬਾਅਦ ਹੈ potential for irritation, may cause skin irritation. ਕਈ ਵਾਰ ਸਕਿਨ ਦੇ ਉੱਪਰ ਲਗਾਈ ਗਈ ਕਰੀਮ ਜਾਂ ਓਇੰਟਮੈਂਟ ਸਕਿਨ ਦੇ ਲਈ ਹੀ ਅਲਰਜਿਕ ਹੋ ਸਕਦੀ ਹੈ, ਠੀਕ ਹੈ ਜੀ, ਤਾਂ ਅਲਰਜਿਕ ਰਿਐਕਸ਼ਨ ਵੀ ਇਹ ਕਰ ਸਕਦੀ ਹੈ। ਸੋ ਇਹ ਇਹਦਾ ਇੱਕ ਨੁਕਸਾਨ ਹੈ। ਅੱਠਵਾਂ ਮਹੱਤਵਪੂਰਨ ਰੂਟ ਆਫ ਡਰੱਗ ਐਡਮਿਨਿਸਟ੍ਰੇਸ਼ਨ ਹੈ ਇਨਹੇਲੇਸ਼ਨ ਰੂਟ, ਯਾਨੀ ਕਿ ਸਾਹ ਦੇ ਰਸਤੇ, ਸਾਹ ਮਾਰਗ ਰਾਹੀਂ ਲਈ ਜਾਣ ਵਾਲੀ ਮੈਡੀਸਨ ਦੀ ਪ੍ਰਕਿਰਿਆ ਨੂੰ ਇਨਹੇਲੇਸ਼ਨ ਰੂਟ ਕਿਹਾ ਜਾਂਦਾ ਹੈ। ਸੋ ਇਹਦੀ ਜਿਹੜੀ ਐਬਜ਼ੌਰਪਸ਼ਨ ਹੈ, ਬਹੁਤ ਤੇਜ਼ ਹੁੰਦੀ ਹੈ। It provide quick onset of action, ਬਹੁਤ ਤੇਜ਼ੀ ਨਾਲ ਇਹਦਾ ਐਕਸ਼ਨ ਸ਼ੁਰੂ ਹੋ ਜਾਂਦਾ ਹੈ। ਜਿਹੜੀ ਅਸਥਮਾ ਦੀਆਂ ਡਰੱਗਸ ਹੁੰਦੀਆਂ ਨੇ, ਉਹ ਯੂਜ਼ੁਅਲੀ ਇਨਹੇਲਰ ਦੇ ਰਾਹੀਂ ਲੈਤੀਆਂ ਜਾਂਦੀਆਂ ਨੇ। ਲੋਕਲਾਈਜ਼ਡ ਇਫੈਕਟ ਹੈ, ਮਤਲਬ ਇਹਨਾਂ ਦਾ ਪ੍ਰਭਾਵ ਸਿੱਧੇ ਤੌਰ 'ਤੇ ਰੈਸਪੀਰੇਟਰੀ ਸਿਸਟਮ ਦੇ ਉੱਪਰ ਹੁੰਦਾ ਹੈ। ਸੋ ਇਹ ਬਲੱਡ ਵਿੱਚ ਨਹੀਂ ਜਾਂਦੀਆਂ, ਤੋਂ ਜਿਹੜੀ ਚੀਜ਼ ਬਲੱਡ ਵਿੱਚ ਨਹੀਂ ਜਾਂਦੀ ਤਾਂ ਉਹਦੇ ਬੁਰੇ ਪ੍ਰਭਾਵ ਬਹੁਤ ਹੀ ਘੱਟ ਹੁੰਦੇ ਹਨ। ਹੁਣ ਆਪਾਂ ਗੱਲ ਕਰੀਏ ਇਹਦੇ ਡੀਮੈਰਿਟਸ ਦੀ। ਜਿਹੜਾ ਇਨਹੇਲੇਸ਼ਨ ਰੂਟ ਹੈ, ਇਹਦੇ ਨੁਕਸਾਨ ਕੀ ਨੇ? ਸਭ ਤੋਂ ਪਹਿਲਾਂ ਹੈ ਵੀ it is technique dependent, ਕਿ ਇਸ ਰਸਤੇ ਡਰੱਗ ਲੈਣ ਦੇ ਲਈ ਵਿਅਕਤੀ ਨੂੰ ਬਹੁਤ ਵਧੀਆ ਤਕਨੀਕ ਦੀ ਵਰਤੋਂ ਕਰਨੀ ਪੈਂਦੀ ਹੈ ਤਾਂ ਕਿ ਪ੍ਰਭਾਵਸ਼ਾਲੀ ਤਰੀਕੇ ਨਾਲ ਡਰੱਗ ਜਿਹੜੀ ਹੈਗੀ ਉਹ ਲੰਗਸ ਤੱਕ ਪਹੁੰਚ ਸਕੇ। ਦੂਸਰਾ ਹੈ irritation, potential for respiratory tract irritation, ਕਿ ਕਈ ਵਾਰ ਇਹ ਜਿਹੜੀ ਪਾਊਡਰ ਫਾਰਮ 'ਚ ਡਰੱਗ ਆਪਾਂ ਇਨਹੇਲ ਕਰਦੇ ਹਾਂ, ਉਹ ਗਲੇ ਦੇ ਉੱਪਰ ਜੰਮ ਜਾਂਦੀ ਹੈ ਜਾਂ ਫਿਰ ਕਿਸੇ ਵੀ ਤਰ੍ਹਾਂ ਕਿਸੇ ਵੀ ਪਾਰਟ, ਜਿਹੜਾ ਰੈਸਪੀਰੇਟਰੀ ਸਿਸਟਮ ਦਾ ਪਾਰਟ ਹੈ, ਉਸਨੂੰ ਇਹ ਇਰੀਟੇਟ ਕਰ ਸਕਦੀ ਹੈ, ਉੱਥੇ ਇਹ ਅਲਰਜਿਕ ਰਿਐਕਸ਼ਨ ਕੋਜ਼ ਕਰ ਸਕਦੀ ਹੈ। ਸੋ ਇਹ ਸਨ ਬਹੁਤ ਹੀ important all routes of drug administration, ਠੀਕ ਹੈ ਜੀ। Each route of the drug administration has its own advantage, ਸਭ ਦੇ ਆਪਣੇ ਫਾਇਦੇ ਨੇ ਅਤੇ ਡਿਸਐਡਵਾਂਟੇਜ, ਸਭ ਦੇ ਆਪਣੇ ਨੁਕਸਾਨ ਨੇ, making them suitable for different clinical situation. ਮਤਲਬ ਆਪਾਂ ਇਹ ਨਹੀਂ ਕਹਿ ਸਕਦੇ ਕਿ ਆਪਾਂ ਸਿਰਫ ਇੱਕ ਹੀ ਜਾਂ ਦੋ ਹੀ ਮੈਥਡ ਦੀ ਵਰਤੋਂ ਕਰੀਏ, ਠੀਕ ਹੈ ਜੀ। ਹਰ ਮੈਥਡ ਹਰ ਪੇਸ਼ੈਂਟ ਦੇ ਉੱਪਰ ਇਫੈਕਟਿਵ ਹੋ ਸਕਦਾ ਹੈ ਜਾਂ ਇਫੈਕਟਿਵ ਨਹੀਂ ਹੋ ਸਕਦਾ, ਤਾਂ ਪੇਸ਼ੈਂਟ ਦੇ ਅਕੋਰਡਿੰਗ ਆਪਾਂ ਨੇ ਸਿਲੈਕਟ ਕਰਨਾ ਹੁੰਦਾ ਹੈ ਕਿ ਕਿਸ ਸਿਚੁਏਸ਼ਨ ਦੇ ਵਿੱਚ ਕਿਹੜਾ ਰੂਟ ਆਫ ਐਡਮਿਨਿਸਟ੍ਰੇਸ਼ਨ ਰਿਕੁਆਇਰਡ ਹੈ ਅਤੇ ਕਿਸ ਦੇ ਫਾਇਦੇ ਜ਼ਿਆਦਾ ਨੇ, ਨੁਕਸਾਨ ਘੱਟ ਨੇ। Proper selection and administration technique are crucial for the maximizing therapeutic effect and minimizing adverse outcome. So as a nurse ਤੁਸੀਂ ਇਹ ਆਪ ਸਿਲੈਕਟ ਕਰਨਾ ਹੁੰਦਾ ਹੈ ਕਿ ਕਿਸ ਰਸਤੇ ਸਭ ਤੋਂ ਵੱਧ ਚੰਗੇ ਪ੍ਰਭਾਵ ਡਰੱਗ ਦੇ ਲੈਤੇ ਜਾ ਸਕਦੇ ਹਨ ਅਤੇ ਬੁਰੇ ਪ੍ਰਭਾਵ ਘਟਾਏ ਜਾ ਸਕਦੇ ਹਨ।
ਸੋ ਉਮੀਦ ਕਰਦਾ ਮਾਂ ਬੋਲੀ ਪੰਜਾਬੀ ਦੇ ਵਿੱਚ ਤੁਹਾਨੂੰ ਇਹ ਸਾਰਾ ਟੌਪਿਕ ਸਮਝ ਆਇਆ ਹੋਵੇਗਾ। ਕੰਪਲੀਟ study material PDF ਦੀ ਫਾਰਮ 'ਚ ਪਰਚੇਸ ਕਰਨ ਦੇ ਲਈ ਜਾਂ ਵੀਡੀਓ ਫਾਰਮ ਦੇ ਵਿੱਚ YouTube ਦੇ ਉੱਪਰ ਮੈਂਬਰਸ਼ਿਪ ਲੈਣ ਲਈ ਤੁਸੀਂ 9569677123 ਦੇ ਉੱਪਰ ਸੰਪਰਕ ਕਰ ਸਕਦੇ ਹੋ। ਹਰ ਇੱਕ ਨਾਲ ਵੀਡੀਓ ਸ਼ੇਅਰ ਕਰਨਾ ਨਾ ਭੁੱਲੋ ਅਤੇ ਹਰ ਜਾਣਕਾਰੀ ਲਈ ਚੈਨਲ ਦੇ ਨਾਲ ਜੁੜ ਜਾਵੋ, ਸਬਸਕ੍ਰਾਈਬ ਦਾ ਬਟਨ ਜ਼ਰੂਰ ਦਬਾ ਲਵੋ। Thank you, thanks for watching.